ਪਿੰਡ ਹੁੱਕੜਾ ਵਿਖੇ ਦਰਬਾਰ ਪੀਰ ਬਾਬਾ ਹੰਮੂ ਸ਼ਾਹ ਜੀ, ਪੀਰ ਬਾਬਾ ਨੱਥੇ ਸ਼ਾਹ ਜੀ ਦੀ ਮਜ਼ਾਰ ਤੇ ਸਮੂਹ ਨਗਰ ਨਿਵਾਸੀ, ਗ੍ਰਾਮ ਪੰਚਾਇਤ, ਪ੍ਰਵਾਸੀ ਭਾਰਤੀਆਂ ਅਤੇ ਇਲਾਕੇ ਦੇ ਸਹਿਯੋਗ ਨਾਲ ਧਨੋਤਾ ਪਰਿਵਾਰ ਵੱਲੋਂ ਪੀਰ ਬਾਬਾ ਹੰਮੂ ਸ਼ਾਹ ਜੀ, ਪੀਰ ਬਾਬਾ ਨੱਥੇ ਸ਼ਾਹ ਜੀ ਦੀ ਯਾਦ ਵਿੱਚ ਸਾਲਾਨਾ ਜੋੜ ਮੇਲਾ ਕਰਵਾਇਆ ਗਿਆ। ਇਸ ਮੌਕੇ ਡੇਰੇ ਦੇ ਮੁੱਖ ਸੇਵਾਦਾਰ ਬੀਬੀ ਬਲਜਿੰਦਰ ਕੌਰ ਹੁੱਕੜਾ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਸਾਲਾਨਾ ਜੋੜ ਮੇਲੇ ਮੌਕੇ ਚਿਰਾਗ, ਚਾਦਰ ਅਤੇ ਝੰਡੇ ਦੀ ਰਸਮ ਸੰਗਤਾਂ ਵੱਲੋਂ ਅਦਾ ਕੀਤੀ ਗਈ। ਉਹਨਾਂ ਦੱਸਿਆ ਕਿ ਸਾਲਾਨਾ ਜੋੜ ਮੇਲੇ ਮੌਕੇ ਪੰਜਾਬ ਦੇ ਨਾਮਵਰ ਕਲਾਕਾਰ ਸਦੀਕ ਨਕਾਲ ਪਾਰਟੀ ਖਨੌੜਾ, ਰਾਜ ਕੁਮਾਰ ਨਕਾਲ ਪਾਰਟੀ ਨੇ ਪੀਰਾਂ ਦੀ ਮਹਿਫਿਲ ਸਜਾਈ। ਇਸ ਮੌਕੇ ਸਾਲਾਨਾ ਜੋੜ ਮੇਲੇ ਦੌਰਾਨ ਇਲਾਕੇ ਭਰ ਤੋਂ ਵੱਡੀ ਗਿਣਤੀ ਫੱਕਰ ਫਕੀਰਾਂ ਨੇ ਪੁੱਜ ਕੇ ਹਾਜ਼ਰੀ ਭਰੀ। ਇਸ ਮੌਕੇ ਪ੍ਰਬੰਧਕਾਂ ਵੱਲੋਂ ਆਏ ਹੋਏ ਫੱਕਰ ਫਕੀਰਾਂ, ਪ੍ਰਮੁੱਖ ਸ਼ਖਸੀਅਤਾਂ ਅਤੇ ਸਹਿਯੋਗੀਆਂ ਨੂੰ ਸਿਰਪਾਓ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਮੁੱਖ ਸੇਵਾਦਾਰ ਬੀਬੀ ਬਲਜਿੰਦਰ ਕੌਰ, ਸਾਬਕਾ ਪੰਚ ਕੌਮਾ ਸਵਰਗਵਾਸੀ ਦਿਲਬਾਗ ਸਿੰਘ ਧਨੋਤਾ, ਸਵਰਗਵਾਸੀ ਜੋਗਿੰਦਰ ਸਿੰਘ, ਕਰਮ ਸਿੰਘ, ਬਲਦੇਵ ਸਿੰਘ, ਸੁਰਿੰਦਰ ਸਿੰਘ ਬਿੱਲਾ, ਸੋਨੀ, ਕਮਲਾ, ਬਿੱਟੂ, ਰਾਜੂ, ਕਾਲਾ, ਰਿੱਪੀ, ਰਵਿੰਦਰ ਗੋਗਾ ਕੈਨੇਡਾ, ਰਿੱਪੀ ਇਟਲੀ, ਕਾਲਾ ਕੈਨੇਡਾ, ਬਿੱਟੂ ਇਟਲੀ, ਅਮਰਜੀਤ ਸਿੰਘ ਗੋਗਾ, ਲੱਕੀ, ਗੁਰਜਾਪ ਇਟਲੀ, ਹਰਜੋਤ ਸਿੰਘ, ਫਤਿਹ ਸੈਣੀ, ਸਾਬੀ ਮਾਣਾ, ਸਿੰਧੀ ਬਾਬਾ, ਹੈਪੀ, ਜਸਵਿੰਦਰ ਸਿੰਘ, ਸੀਈ ਇਟਲੀ, ਨਤਿਨ, ਮੰਜੂ, ਬੰਟੀ ਬੂਥਗੜ੍ਹ, ਲੱਕੀ ਦੁਬਈ, ਪ੍ਰਿੰਸ, ਗੁਰਮੀਤ ਕਾਕਾ, ਸਹਿਜ ਕੈਨੇਡਾ ਆਦਿ ਪਰਿਵਾਰਾਂ ਵੱਲੋਂ ਵਿਸ਼ੇਸ਼ ਯੋਗਦਾਨ ਦਿੱਤਾ ਗਿਆ। ਇਸ ਮੌਕੇ ਸਾਲਾਨਾ ਜੋੜ ਮੇਲੇ ਦੌਰਾਨ ਚਾਹ ਪਕੌੜੇ, ਛਬੀਲ ਅਤੇ ਦਾਤਾ ਜੀ ਦੇ ਲੰਗਰ ਅਤੁੱਟ ਵਰਤਾਏ ਗਏ। ਕੈਮਰਾਮੈਨ ਮਨਿੰਦਰ ਸਿੰਘ ਸਹਿਗਲ ਦੇ ਨਾਲ ਹੁਸ਼ਿਆਰਪੁਰ ਤੋਂ ਪੱਤਰਕਾਰ ਹਰਵਿੰਦਰ ਸਿੰਘ ਪੁੰਗਰਨੀ ਦੀ ਵਿਸ਼ੇਸ਼ ਰਿਪੋਰਟ।